ਹੈਲੋ ਜੈ ਹਿੰਦ ਦੋਸਤੋ, ਕੀ ਹਾਲ ਚਾਲ ਹੈ ਜੀ? ਮੈਂ ਅਭਿਸ਼ੇਕ ਕੁਮਾਰ ਪਟਿਆਲਾ ਤੋਂ। ਅੱਜ ਅਸੀਂ ਪੋਲੋ ਗਰਾਊਂਡ ਵਿਖੇ ਆਏ ਹਾਂ, ਜਿੱਥੇ ਪਟਿਆਲਾ ਏਆਰਓ ਦੀ ਭਰਤੀ ਹੋਣੀ ਹੈ। ਅੱਜ ਅਸੀਂ ਤੁਹਾਨੂੰ ਪੋਲੋ ਗਰਾਊਂਡ ਦੇ ਵਿਖੇ ਪੂਰੀ ਜਾਣਕਾਰੀ ਦੇਵਾਂਗੇ, ਇੱਥੇ ਤੁਹਾਡੀ ਭਰਤੀ ਕਿਵੇਂ ਹੋਊਗੀ, ਗਰਾਊਂਡ ਕਿੰਨੇ ਮੀਟਰ ਦਾ ਹੈ, ਕਿੰਨੇ ਗੇੜੇ ਲਗਾਉਣੇ ਹਨ, ਬਿਮ ਕਿੰਨੇ ਲੱਗਣੇ ਹਨ। ਠੀਕ ਹੈ ਦੋਸਤੋ, ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾਉਂਦੇ ਤੁਹਾਡੀ ਐਂਟਰੀ ਕਿਵੇਂ ਹੋਏਗੀ। ਆਓ ਦੋਸਤੋ, ਆਪਾਂ ਚੱਲਦੇ ਹਾਂ ਸਟਾਰਟਿੰਗ ਪੁਆਇੰਟ ਤੋਂ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਐਂਟਰੀ ਪੁਆਇੰਟ ਤੇ। ਜਿਵੇਂ ਤੁਸੀਂ ਵੀ ਦੇਖ ਰਹੇ ਹੋ, ਪਿੱਛੇ ਆਪਣੇ ਕਾਲੇ ਰੰਗ ਦਾ ਗੇਟ ਦਿਖ ਰਿਹਾ, ਉਸ ਗੇਟ ਤੋਂ ਤੁਹਾਡੀ ਐਂਟਰੀ ਹੋਏਗੀ। ਆਹ ਤੁਹਾਡੇ ਬੈਰੀਕੇਡਸ ਲੱਗੇ ਨੇ, ਤੁਸੀਂ ਇਹਦੇ ਵਿੱਚੋਂ ਐਂਟਰ ਹੁੰਦੇ ਹੋਏ ਤੁਸੀਂ ਆਉਣਾ ਹੈ। ਤੁਸੀਂ ਐਂਟਰ ਹੋ ਕੇ ਆਓਗੇ ਇੱਧਰ, ਤੁਸੀਂ ਤੁਹਾਨੂੰ ਨਾਲ ਦੇ ਨਾਲ ਗਰਾਊਂਡ ਦੇ ਵਿੱਚ ਬਿਠਾਇਆ ਜਾਏਗਾ। ਗਰਾਊਂਡ ਦੇ ਵਿੱਚ ਤੁਹਾਡੇ ਗਰੁੱਪ ਬਣਨਗੇ। ਆ ਦੇਖੋ ਦੋਸਤੋ, ਇੱਥੋਂ ਤੁਹਾਡਾ ਗਰਾਊਂਡ ਸ਼ੁਰੂ ਹੋ ਜਾਏਗਾ। ਠੀਕ ਹੈ, ਉਸ ਤੋਂ ਤੁਹਾਨੂੰ ਗਰਾਊਂਡ ਦੇ ਵਿੱਚ ਨਹੀਂ ਸਿੱਧਾ ਲੈ ਕੇ ਆਇਆ ਜਾਊਗਾ, ਤੁਹਾਨੂੰ ਪਹਿਲਾਂ ਗਰਾਊਂਡ ਦੇ ਅੰਦਰ ਬਿਠਾਇਆ ਜਾਊਗਾ। ਤੋਂ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਬਣਾਇਆ ਜਾਏਗਾ, ਪੰਜ ਗਰੁੱਪ ਤੁਹਾਡੇ ਅੰਦਰ ਬਿਠਾਏ ਜਾਣਗੇ, ਜਿਹੜਾ ਕਿ ਹਰੇਕ ਗਰੁੱਪ ਡੇਢ ਸੌ ਬੱਚਿਆਂ ਦਾ ਲੱਗੇਗਾ।
ਰੁਕ ਜਾ।
ਠੀਕ ਹੈ, ਇੱਕ ਗਰੁੱਪ ਇੱਥੇ ਐਵੇਂ ਕਰਕੇ ਬਿਠਾਏ ਜਾਣਗੇ। ਆਹ ਦੇਖੋ, ਜੁਆਇਨ ਇੰਡੀਅਨ ਆਰਮੀ ਦਾ ਬੋਰਡ ਵੀ ਲੱਗਿਆ ਹੋਇਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ, ਤੁਹਾਡੇ ਨਾਲ ਨਾ ਇਹ ਜਿਹੜੇ ਬੈਰੀਕੇਡਸ ਜਿਹੇ ਬਣਾਏ ਹੋਏ ਨੇ, ਮਤਲਬ ਇੱਕ ਬਾਕਸ ਟਾਈਪ ਦੇ ਵਿੱਚ ਬਣਾਇਆ ਹੋਇਆ। ਇਹ ਬਾਕਸ ਉਹਨਾਂ ਬੱਚਿਆਂ ਵਾਸਤੇ ਬਣਾਇਆ ਕਿ ਜਿਹੜੇ ਫੇਲੀਅਰ ਬੱਚੇ ਨੇ, ਜਿਹੜਾ ਤੋਂ ਰਨਿੰਗ ਨਹੀਂ ਕਲੀਅਰ ਹੋਗੀ, ਉਹਨਾਂ ਨੂੰ ਇਸ ਗਰੁੱਪ ਦੇ ਵਿੱਚ ਬਿਠਾਇਆ ਜਾਏਗਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਰੇਸ ਤੁਹਾਡੀ ਸਟਾਰਟ ਕਿੱਥੋਂ ਹੋਏਗੀ। ਠੀਕ ਹੈ, ਤੇ ਐਕਸਲੈਂਟ ਵਾਲਾ ਗਰੁੱਪ ਤੇ ਗੁੱਡ ਵਾਲਾ ਗਰੁੱਪ ਤੇ ਜਿਹੜਾ ਸਾਢੇ ਛੇ ਮਿੰਟ ਵਾਲਾ ਗਰੁੱਪ ਹੈ, ਉਹਦਾ ਕੀ ਚੱਕਰ ਹੈ, ਆਓ ਤੁਹਾਨੂੰ ਆਪਾਂ ਉਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਸਟਾਰਟ ਸਟਾਰਟ ਪੁਆਇੰਟ ਦੇ ਉੱਪਰ। ਆ ਤੁਸੀਂ ਦੇਖ ਸਕਦੇ ਹੋ, ਸਟਾਰਟ ਇੱਥੋਂ ਸੋਲਾਂ ਸੌ ਮੀਟਰ ਸਟਾਰਟ ਹੋਏਗੀ। ਠੀਕ ਹੈ, ਆਹ ਦੇਖੋ, ਸਟਾਰਟ ਪੁਆਇੰਟ ਇਹਨਾਂ ਨੇ ਲਿਖਿਆ ਹੈ ਤੇ ਨਾਲ ਹੀ ਇਹਨਾਂ ਨੇ ਚੇਤਾਵਨੀ ਵੀ ਤੁਹਾਨੂੰ ਦੇ ਦਿੱਤੀ ਹੋਈ ਹੈ ਕਿ ਜਿਹੜੀ ਸੋਲਾਂ ਸੌ ਮੀਟਰ ਦੀ ਦੌੜ ਹੈ, ਠੀਕ ਹੈ, ਤੁਸੀਂ ਆਪ ਆਪਣੀ ਇੱਛਾ ਦੇ ਨਾਲ ਭੱਜ ਰਹੇ ਜਿਹੜਾ, ਠੀਕ ਹੈ, ਤੇ ਉਸ ਦਾ ਜਿਵੇਂ ਤੁਹਾਨੂੰ ਰਨਿੰਗ ਦੇ ਤਹਿਤ ਕੋਈ ਵੀ ਹਾਨੀ ਹੁੰਦੀ ਹੈ, ਠੀਕ ਹੈ, ਉਹ ਤੁਹਾਡੀ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਤੁਹਾਨੂੰ ਇੱਕ ਨੋ ਕਲੇਮ ਦਾ ਸਰਟੀਫਿਕੇਟ ਬਣਵਾ ਕੇ ਲੈ ਕੇ ਆਉਣਾ, ਜਿਹੜੇ ਕਿ ਤੁਹਾਡੇ ਪੇਰੈਂਟਸ ਵੱਲੋਂ ਹੋਊਗਾ। ਠੀਕ ਹੈ, ਕਿ ਤੁਹਾਡੇ ਪੇਰੈਂਟਸ ਗਵਾਹੀ ਦੇਣਗੇ ਕਿ ਮਤਲਬ ਜੇਕਰ ਤੁਹਾਨੂੰ ਰਨਿੰਗ ਦੇ ਦੌਰਾਨ ਕੋਈ ਵੀ ਹਾਨੀ ਹੁੰਦੀ, ਤੁਸੀਂ ਉਹਦੇ ਆਪ ਜ਼ਿੰਮੇਵਾਰ ਹੋਵੋਗੇ। ਆਰਮੀ ਇਹਦਾ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦੀ। ਜੇਕਰ ਤੁਸੀਂ ਕੋਈ ਨਸ਼ੀਲੀ ਪਦਾਰਥ ਲੈ ਕੇ ਖਾ ਕੇ ਆਉਂਦੇ ਹੋ ਜਾਂ ਆਪਣੇ ਨਾਲ ਲੈ ਕੇ ਆਉਂਦੇ, ਤੁਹਾਡੇ ਉੱਪਰ ਸਖਤ ਕਾਨੂੰਨੀ ਕਾਰਵਾਈ ਹੋਏਗੀ, ਬਕਾਇਦਾ ਉਹਦੇ ਤੁਹਾਡੇ ਨਾਲ ਪੁਲਿਸ ਹੋਊਗੀ, ਜਿਹੜੀ ਕਿ ਤੁਹਾਨੂੰ ਕਾਨੂੰਨੀ ਤੌਰ ਤੇ ਸਜ਼ਾ ਵੀ ਮਿਲੀ ਜਾਊਗੀ। ਠੀਕ ਹੈ, ਇਸ ਜਗ੍ਹਾ ਤੋਂ ਰਾਜੇ ਤੁਹਾਡੀ ਰੇਸ ਸਟਾਰਟ ਹੋਏਗੀ ਤੇ ਇਸੀ ਹੀ ਜਗ੍ਹਾ ਤੇ ਤੁਹਾਡੀ ਰੇਸ ਫਿਨਿਸ਼ ਹੋਏਗੀ। ਆਹ ਦੇਖੋ, ਫਿਨਿਸ਼ ਪੁਆਇੰਟ ਲਿਖਿਆ ਹੋਇਆ। ਉਸ ਤੋਂ ਬਾਅਦ ਤੁਹਾਡੇ ਚਾਰ ਕਾਲਮ ਬਣੇ ਹੋਏ ਨੇ। ਹਾਂਜੀ ਰਾਜੇ, ਦੇਖੋ, ਇਹ ਦੇਖੋ, ਤੁਹਾਡੇ ਚਾਰ ਕਾਲਮ ਬਣੇ ਹੋਏ ਨੇ। ਸੌਰੀ ਰਾਜੇ, ਤੁਹਾਡਾ ਪਹਿਲਾਂ ARO Patiala ਦਾ ਬੋਰਡ ਲੱਗਿਆ ਹੈ, ਕਾਲਮ ਇੱਕ। ਇਹ ਜਿਹੜਾ ਗਰੁੱਪ ਹੈ, ਇਹਦੇ ਵਿੱਚ ਐਕਸੀਲੈਂਟ ਮੁੰਡੇ ਬੈਠਣਗੇ, ਜਿਹੜੇ ਬੱਚਿਆਂ ਨੇ ਐਕਸੀਲੈਂਟ ਲਗਾਇਆ ਹੈਗਾ ਉਹ ਬੱਚੇ ਬੈਠਣਗੇ। ਇਹ ਉਹ ਗਰੁੱਪ ਹੈ। ਐਕਸੀਲੈਂਟ ਦੇ ਵਿੱਚ ਜਿਹੜਾ ਕੀ ਹੈ ਪੰਜ ਪੰਤਾਲੀ ਸੌਰੀ ਪੰਜ ਮਿੰਟ ਤੀਹ ਸੈਕਿੰਡ ਦਾ ਟਾਈਮ ਹੀ ਮਿਲੇਗਾ। ਉਸ ਤੋਂ ਬਾਅਦ ਜਿਹੜਾ ਦੂਜਾ ਗਰੁੱਪ ਬੈਠੇਗਾ, ਉਹ ਇੱਥੇ ਬੈਠੇਗਾ। ਇਹ ਦੂਜਾ ਗਰੁੱਪ ਕਿਹੜਾ? ਇਹ ਗੁੱਡ ਵਾਲੇ ਬੱਚੇ ਦਾ ਗਰੁੱਪ ਹੈ, ਠੀਕ ਹੈ। ਇਹਦੇ ਜਿਹੜੇ ਪੰਜ ਪੰਤਾਲੀ ਤੱਕ ਆਉਣਗੇ, ਉਹ ਬੱਚੇ ਬੈਠਣਗੇ। ਉਸ ਤੋਂ ਬਾਅਦ ਇਹ ਜਿਹੜਾ ਤੀਸਰਾ ਗਰੁੱਪ ਹੈ, ਤੀਸਰਾ ਜਿਹੜਾ ਗਰੁੱਪ ਹੈ, ਇਹਦੇ ਵਿੱਚ ਜਿਹੜੇ ਛੇ ਮਿੰਟ ਦੇ ਵਿੱਚ ਵਿੱਚ ਆਉਣਗੇ ਬੱਚੇ, ਉਹ ਬੈਠਣਗੇ, ਠੀਕ ਹੈ। ਤੁਹਾਡੇ ਰਾਜੇ ਚਾਰ ਗਰੁੱਪ ਲੱਗਣਗੇ। ਜਿਵੇਂ ਪਹਿਲਾਂ ਤੁਹਾਡੇ ਦੋ ਗਰੁੱਪ ਲੱਗਦੇ ਹੋਣਗੇ, ਇਸ ਵਾਰ ਤੁਹਾਡੇ ਚਾਰ ਗਰੁੱਪ ਲੱਗਣਗੇ। ਇਹ ਚੌਥਾ ਗਰੁੱਪ ਰਾਜੇ ਉਹ ਹੈ ਜਿਹੜੇ ਕਹਿੰਦੇ ਨੇ ਆਪਣਾ ਸਾਢੇ ਛੇ ਮਿੰਟ ਦੇ ਵਿੱਚ ਵਿੱਚ ਆਉਣਗੇ। ਇਹ ਜਿਹੜੇ ਤੁਹਾਡੇ ਫਿਜ਼ੀਕਲ ਤੇ ਰਨਿੰਗ ਦੇ ਨੰਬਰ ਨੇ, ਤੁਹਾਡੇ ਰਨਿੰਗ ਦੇ ਅਕੋਰਡਿੰਗ ਹੀ ਲੱਗਣਗੇ। ਜਿਵੇਂ ਜਿਵੇਂ ਤੁਸੀਂ ਘਟਦੇ ਜਾਓਗੇ, ਰਨਿੰਗ ਦੇ ਵਿੱਚ ਪਿੱਛੇ ਪਿੱਛੇ ਹੁੰਦੇ ਜਾਓਗੇ, ਉਹ ਤੁਹਾਡੇ ਨੰਬਰ ਵੀ ਘਟਦੇ ਜਾਣਗੇ। ਐਕਸਲੈਂਟ ਵਾਲਿਆਂ ਦੇ ਸੱਠ ਨੰਬਰ ਨੇ ਤੇ ਜਿਹੜੇ ਗੁੱਡ ਵਾਲੇ ਨੇ ਉਹਨਾਂ ਦੇ ਅਠਤਾਲੀ ਨੰਬਰ ਨੇ, ਠੀਕ ਹੈ ਰਾਜੇ। ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਹੋਰ ਉਸ ਤੋਂ ਬਾਅਦ ਤੁਹਾਡੇ ਨਾਲ ਕੀ ਹੋਵੇਗਾ। ਹਾਂਜੀ ਦੋਸਤੋ, ਜਿਵੇਂ ਤੁਹਾਡੀ ਰਨਿੰਗ ਹੋਊਗੀ, ਰਨਿੰਗ ਹੋਣ ਤੋਂ ਬਾਅਦ ਤੁਹਾਡਾ ਮੈਡੀਕਲ ਹੋਊਗਾ ਰਾਜੇ ਇਸ ਜਗ੍ਹਾ ਦੇ ਉੱਪਰ, ਠੀਕ ਹੈ। ਇਹ ਜਗ੍ਹਾ ਦੇ ਉੱਪਰ ਤੁਸੀਂ ਦੇਖ ਰਹੇ ਹੋ, ਹਾਲੇ ਥੋੜ੍ਹਾ ਬਾਰਿਸ਼ ਕਰਕੇ ਪਾਣੀ ਭਰਿਆ ਹੈ। ਤੁਹਾਡਾ ਮੈਡੀਕਲ ਸਾਰਾ ਇੱਥੇ ਹੋਊਗਾ। ਜਿਹੜੇ ਬੱਚੇ ਪੁੱਛ ਰਹੇ ਨੇ ਮੈਡੀਕਲ ਵਾਸਤੇ ਤੁਹਾਨੂੰ ਟਾਈਮ ਦਿੱਤਾ ਜਾਊਗਾ ਜਾਂ ਨਹੀਂ, ਮੈਡੀਕਲ ਵਾਸਤੇ ਰਾਜੇ ਤੁਹਾਨੂੰ ਟਾਈਮ ਦਿੱਤਾ ਜਾਊਗਾ, ਇੱਕ ਤੋਂ ਦੋ ਦਿਨ ਦਾ ਟਾਈਮ ਦਿੱਤਾ ਜਾਊਗਾ ਰਾਜੇ ਮੈਡੀਕਲ ਵਾਸਤੇ, ਠੀਕ ਹੈ। ਤੇ ਤੁਹਾਡਾ ਬੀਮ ਵਗੈਰਾ ਜਿਹੜੇ ਲੱਗਣੇ ਨੇ, ਉਹ ਹਾਲੇ ਬੀਮ ਵਗੈਰਾ ਇਹ ਲਗਾ ਰਹੇ ਨੇ ਆਰਮੀ ਵਾਲੇ, ਉਹ ਕੱਲ੍ਹ ਤੱਕ ਤੁਹਾਡਾ ਲੱਗ ਜਾਏਗਾ। ਜਿਵੇਂ ਸਾਨੂੰ ਹੋਰ ਕੋਈ ਜਾਣਕਾਰੀ ਮਿਲਦੀ, ਅਸੀਂ ਤੁਹਾਨੂੰ ਵੱਧ ਤੋਂ ਵੱਧ ਦੇਵਾਂਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਚੈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਦੀ ਜਾਣਕਾਰੀ ਹੈ ਉਹ ਹਰੇਕ ਦੋਸਤਾਂ ਨੂੰ ਮਿਲ ਸਕੇ। ਜੈ ਹਿੰਦ ਦੋਸਤੋ, ਜੈ ਭਾਰਤ।